Nimrat Khaira ਨੂੰ ਬੀਬੀ ਤੋਂ ਇੰਨਾ ਪਿਆਰ ਮਿਲਿਆ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਪਿਘਲ ਜਾਏਗਾ। ਜ਼ਰਾ ਵੇਖੋ ਤਾਂ ਸਹੀ, ਪ੍ਰੋਮੋਸ਼ਨ ਦੇ ਦੌਰਾਨ ਇੱਕ ਬੀਬੀ ਨੇ ਜਦ ਨਿਮਰਤ ਨੂੰ ਬੁਲਾਇਆ ਤੇ ਕਿਹਾ, ਤੂੰ ਉਹੀ ਹੈ ਨਾ ਜੋ ਬਹੁਤ ਪਿਆਰਾ ਨੱਚਦੀ ਹੈ। ਉਸ ਤੋਂ ਬਾਅਦ ਨਿਮਰਤ ਨੇ ਸਰਗੁਣ ਮਹਿਤਾ ਨੂੰ ਬੁਲਾਇਆ ਤੇ ਇਹ ਮੋਮੈਂਟ ਇੰਨਾ ਖਾਸ ਸੀ ਕਿ ਬੀਬੀ ਦਾ ਪਿਆਰ ਵੇਖ ਕੇ ਸਾਰੇ ਕਹਿ ਰਹੇ ਨੇ ਕਿ ਇੱਕ ਕਲਾਕਾਰ ਇਸੇ ਪਿਆਰ ਦਾ ਤਾਂ ਭੁੱਖਾ ਹੁੰਦਾ ਹੈ। ਜੀ ਹਾਂ, Nimrat Khaira ਤੇ ਸਰਗੁਣ ਮਹਿਤਾ ਨੇ ਇੱਕ ਅਲੱਗ ਜਿਹੀ ਥਾਂ ਮਹਿਲਾਵਾਂ ਦੇ ਦਿਲਾਂ ਦੇ ਵਿੱਚ ਬਣਾਈ ਹੈ। ਆਪਣੀਆਂ ਪਿਛਲੀਆਂ ਕੁਝ ਫਿਲਮਾਂ ਤੋਂ ਉਹਨਾਂ ਨੇ ਅਲੱਗ ਹੀ ਤਾਰ ਛੇੜੇ ਨੇ। ਉਸ ਦੇ ਸਦਕਾ ਜਿੱਥੇ ਵੀ ਇਹ ਜਾਂਦੇ ਨੇ, ਇਹਨਾਂ ਨੂੰ ਪਿਆਰ ਮਿਲਦਾ ਹੈ ਤੇ ਉਸੇ ਪਿਆਰ ਦਾ ਸਬੂਤ ਹੈ ਇਹ ਵੀਡੀਓ।
ਆ ਦੋਨੋਂ ਆ ਦੋਵੇਂ ਨੱਚਦੀਆਂ।
Nimrat Khaira ਨੂੰ ਬੀਬੀ ਤੋਂ ਇੰਨਾ ਪਿਆਰ ਮਿਲਿਆ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਪਿਘਲ ਜਾਏਗਾ। ਜ਼ਰਾ ਵੇਖੋ ਤਾਂ ਸਹੀ, ਪ੍ਰੋਮੋਸ਼ਨ ਦੇ ਦੌਰਾਨ ਇੱਕ ਬੀਬੀ ਨੇ ਜਦ ਨਿਮਰਤ ਨੂੰ ਬੁਲਾਇਆ ਤੇ ਕਿਹਾ, ਤੂੰ ਉਹੀ ਹੈ ਨਾ ਜੋ ਬਹੁਤ ਪਿਆਰਾ ਨੱਚਦੀ ਹੈ। ਉਸ ਤੋਂ ਬਾਅਦ ਨਿਮਰਤ ਨੇ ਸਰਗੁਣ ਮਹਿਤਾ ਨੂੰ ਬੁਲਾਇਆ ਤੇ ਇਹ ਮੋਮੈਂਟ ਇੰਨਾ ਖਾਸ ਸੀ ਕਿ ਬੀਬੀ ਦਾ ਪਿਆਰ ਵੇਖ ਕੇ ਸਾਰੇ ਕਹਿ ਰਹੇ ਨੇ ਕਿ ਇੱਕ ਕਲਾਕਾਰ ਇਸੇ ਪਿਆਰ ਦਾ ਤਾਂ ਭੁੱਖਾ ਹੁੰਦਾ ਹੈ। ਜੀ ਹਾਂ, Nimrat Khaira ਤੇ ਸਰਗੁਣ ਮਹਿਤਾ ਨੇ ਇੱਕ ਅਲੱਗ ਜਿਹੀ ਥਾਂ ਮਹਿਲਾਵਾਂ ਦੇ ਦਿਲਾਂ ਦੇ ਵਿੱਚ ਬਣਾਈ ਹੈ। ਆਪਣੀਆਂ ਪਿਛਲੀਆਂ ਕੁਝ ਫਿਲਮਾਂ ਤੋਂ ਉਹਨਾਂ ਨੇ ਅਲੱਗ ਹੀ ਤਾਰ ਛੇੜੇ ਨੇ। ਉਸ ਦੇ ਸਦਕਾ ਜਿੱਥੇ ਵੀ ਇਹ ਜਾਂਦੇ ਨੇ, ਇਹਨਾਂ ਨੂੰ ਪਿਆਰ ਮਿਲਦਾ ਹੈ ਤੇ ਉਸੇ ਪਿਆਰ ਦਾ ਸਬੂਤ ਹੈ ਇਹ ਵੀਡੀਓ।
ਆ ਦੋਨੋਂ ਆ ਦੋਵੇਂ ਨੱਚਦੀਆਂ।
Nimrat Khaira ਨੂੰ ਬੀਬੀ ਤੋਂ ਇੰਨਾ ਪਿਆਰ ਮਿਲਿਆ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਪਿਘਲ ਜਾਏਗਾ। ਜ਼ਰਾ ਵੇਖੋ ਤਾਂ ਸਹੀ, ਪ੍ਰੋਮੋਸ਼ਨ ਦੇ ਦੌਰਾਨ ਇੱਕ ਬੀਬੀ ਨੇ ਜਦ ਨਿਮਰਤ ਨੂੰ ਬੁਲਾਇਆ ਤੇ ਕਿਹਾ, ਤੂੰ ਉਹੀ ਹੈ ਨਾ ਜੋ ਬਹੁਤ ਪਿਆਰਾ ਨੱਚਦੀ ਹੈ। ਉਸ ਤੋਂ ਬਾਅਦ ਨਿਮਰਤ ਨੇ ਸਰਗੁਣ ਮਹਿਤਾ ਨੂੰ ਬੁਲਾਇਆ ਤੇ ਇਹ ਮੋਮੈਂਟ ਇੰਨਾ ਖਾਸ ਸੀ ਕਿ ਬੀਬੀ ਦਾ ਪਿਆਰ ਵੇਖ ਕੇ ਸਾਰੇ ਕਹਿ ਰਹੇ ਨੇ ਕਿ ਇੱਕ ਕਲਾਕਾਰ ਇਸੇ ਪਿਆਰ ਦਾ ਤਾਂ ਭੁੱਖਾ ਹੁੰਦਾ ਹੈ। ਜੀ ਹਾਂ, Nimrat Khaira ਤੇ ਸਰਗੁਣ ਮਹਿਤਾ ਨੇ ਇੱਕ ਅਲੱਗ ਜਿਹੀ ਥਾਂ ਮਹਿਲਾਵਾਂ ਦੇ ਦਿਲਾਂ ਦੇ ਵਿੱਚ ਬਣਾਈ ਹੈ। ਆਪਣੀਆਂ ਪਿਛਲੀਆਂ ਕੁਝ ਫਿਲਮਾਂ ਤੋਂ ਉਹਨਾਂ ਨੇ ਅਲੱਗ ਹੀ ਤਾਰ ਛੇੜੇ ਨੇ। ਉਸ ਦੇ ਸਦਕਾ ਜਿੱਥੇ ਵੀ ਇਹ ਜਾਂਦੇ ਨੇ, ਇਹਨਾਂ ਨੂੰ ਪਿਆਰ ਮਿਲਦਾ ਹੈ ਤੇ ਉਸੇ ਪਿਆਰ ਦਾ ਸਬੂਤ ਹੈ ਇਹ ਵੀਡੀਓ।
ਆ ਦੋਨੋਂ ਆ ਦੋਵੇਂ ਨੱਚਦੀਆਂ।
ਕਹਿੰਦੇ ਦਿਖਾਓ।
Saunkan Saunkne ਤਾਂ ਬਹੁਤ ਬੀਬੀ ਮੈਨੂੰ ਤੁਸੀਂ ਪਰ ਇਹਨਾਂ ਨੂੰ।